ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਹਿੰਦੁਸਤਾਨ ਦੇ ਵਿੱਚ ਆਉਣ ਵਾਲੀਆਂ ਲੋਕ ਸਭਾ ਦੋ ਹਜ਼ਾਰ ਚੌਵੀ ਦਾ ਜਿਹੜਾ ਵਿਗੁਲ ਵੱਜ ਚੁੱਕਾ, ਕਾਫੀ ਸਿਆਸੀ ਪਾਰਟੀਆਂ ਨੇ ਤੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਤੇ ਤੇ ਕਈਆਂ ਦੇ ਹਜੇ ਬਾਕੀ ਹੈ। ਗੱਲ ਕਰਦੇ punjab ਦੀ, ਤੇ punjab ਦੀ ਸਿਆਸਤ ਨੂੰ ਲੈ ਕੇ ਕਾਫੀ ਉਠਕ ਬੈਠਕ ਦਾ ਦੌਰ ਚੱਲ ਰਿਹਾ ਔਰ ਕਾਫੀ ਜਿਹੜੇ ਰਾਜਨੀਤਿਕ ਸਿਆਸੀ ਪਾਰਟੀਆਂ ਨੇ ਆਪਣੇ ਲੀਡਰ ਉਤਾਰਤੇ, ਕਈਆਂ ਦੇ ਹਜੇ ਬਾਕੀ ਆ। ਲੇਕਿਨ ਗੱਲ ਕਰਦੇ ਹਾਂ ਲੁਧਿਆਣਾ ਦੇ ਮਾਨਚੈਸਟਰ ਹੈ, ਲੁਧਿਆਣਾ ਮਾਨਚੈਸਟਰ ਹੈ। ਆਖਿਰਕਾਰ ਮਾਨਚੈਸਟਰ ਬੇਸ਼ੱਕ ਲੁਧਿਆਣਾ ਹੈਗਾ ਤੇ ਲੇਕਿਨ ਕੀ ਲੱਗ ਰਿਹਾ ਇਸ ਟਾਈਮ ਜਿਹੜੇ ਆਉਣ ਵਾਲੇ ਜਿਹੜੇ ਮੌਜੂਦਾ ਸੀ ਜਾਂ ਪਿਛਲੇ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਲੁਧਿਆਣਾ ਦੇ, ਕੀ ਉਹਨਾਂ ਨੇ ਮਾਨਚੈਸਟਰ ਦੇ ਜਿਹੜੇ ਲੋਕਾਂ ਨੇ, ਇੰਡਸਟਰੀ ਦੇ ਲੋਕਾਂ ਦੇ ਉੱਪਰ ਜਿਹੜੇ ਉਹਨਾਂ ਦੇ ਦੁੱਖ ਦੀ ਦਰਦ ਦੇ ਹੱਥ ਰੱਖਿਆ? ਸੋ ਕੀ ਉਹਨਾਂ ਦਾ ਦਰਦ ਸੀ ਜਾਂ ਉਹ ਕੀ ਚਾਹੁੰਦੇ ਹੈਗੇ ਇੰਡਸਟਰੀ ਲੋਕ ਜਾਂ ਲੁਧਿਆਣਾ ਵਾਸੀ ਕੀ ਚਾਹੁੰਦੇ ਹੈ, ਕਿੱਦਾਂ ਦਾ ਮੈਂਬਰ ਪਾਰਲੀਮੈਂਟ ਚਾਹੁੰਦੇ? ਆਓ ਗੱਲਬਾਤ ਕਰਦੇ ਹਾਂ ਅੱਜ ਲੁਧਿਆਣਾ ਦੇ ਹੀ ਇੰਡਸਟਰੀ ਦੇ, ਜਿਨ੍ਹਾਂ ਤੇ ਸਾਈਕਲ ਅਤੇ ਹੌਜ਼ਰੀ ਇੰਡਸਟਰੀ ਦੇ ਉੱਪਰ ਦੇ ਨਾਲ ਨਾਲ ਜਿਹੜੀ ਟੂਲ ਇੰਡਸਟਰੀ ਬਿਲਕੁਲ ਨਿਰਭਰ ਰਹਿੰਦੀ, ਤਾਂ ਇਸੇ ਇੰਡਸਟਰੀ ਲੁਧਿਆਣਾ ਦੀ ਇੰਡਸਟਰੀ ਦੇ ਉੱਪਰ ਭਾਰਤ ਦੀ ਜੀ ਡੀ ਪੀ ਜਿਹੜੀ ਗਰੋਥ ਉਹ ਬਿਲਕੁਲ ਉਹਦਾ ਦਾਇਤਵ ਰਹਿੰਦਾ। ਤਾਂ ਗੱਲਬਾਤ ਕਰਦੇ ਹਾਂ ਅੱਜ ਇੰਡਸਟਰੀ ਦੇ ਲੋਕਾਂ ਨਾਲ ਵੀ ਆਉਣ ਵਾਲੇ ਸਮੇਂ ਜਿਹੜਾ ਇੱਕ ਜੂਨ ਜਿਹੜਾ ਲੁਧਿਆਣਾ ਦੇ ਵਿੱਚ ਜਿਹੜਾ ਚੋਣਾਂ ਦਾ ਬਿਗੁਲ ਵਜਿਆ, ਇੱਕ ਜੂਨ ਨੂੰ ਜਿਹੜੀਆਂ ਚੋਣਾਂ ਹੋਣਗੀਆਂ ਤਾਂ ਕਿਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਉਹ ਲੁਧਿਆਣਾ ਵਿੱਚ ਚਾਹੁੰਦੇ ਆ, ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ। ਕੀ ਨਾਮ ਕੀ ਨਾਮ ਤੁਹਾਡਾ ਜੀ?
ਨਮਸਕਾਰ ਜੀ, ਵਿਪਨ ਸੂਦ।
ਸੋ ਸਾਹਿਬ, ਇੱਕ ਜੂਨ ਨੂੰ ਵੋਟਾਂ ਪਾਉਣ ਤੁਸੀਂ ਤਿਆਰ ਹੋ, ਪੂਰਾ ਲੁਧਿਆਣਾ ਤਿਆਰ ਹੈ। ਆਖਿਰਕਾਰ ਵੋਟਾਂ ਪੈ ਜਾਣੀਆਂ, ਕੀ ਲੱਗ ਰਿਹਾ ਕਿਸ ਤਰ੍ਹਾਂ ਦਾ ਆਪਾਂ ਮੈਂਬਰ ਪਾਰਲੀਮੈਂਟ ਲੁਧਿਆਣਾ ਚਾਹੁੰਦੇ? ਹਮੇਸ਼ਾ ਜਿਹੜਾ ਪਹਿਲਾ ਮੈਂਬਰ ਪਾਰਲੀਮੈਂਟ ਹੈ, ਕੀ ਇੰਡਸਟਰੀ ਦੀ ਸਾਰ ਲਈ ਹੈ, ਕੀ ਚਾਹੁੰਦੇ ਆਪਾਂ, ਤੁਹਾਡਾ ਦਰਦ ਕੀ ਹੈ?
ਸਾਡਾ ਦਰਦ ਹੁਣ ਬਹੁਤ ਲੰਬੀਆਂ ਚੌੜੀਆਂ ਗੱਲਾਂ ਜੇ ਇੱਕ ਵਾਰ ਸ਼ੁਰੂ ਕਰਤੀ ਹੈ ਤਾਂ ਬਹੁਤ ਸਮਾਂ ਹੋ ਜਾਏਗਾ। ਇੰਡਸਟਰੀ ਦੀ ਸਾਰ ਤਾਂ ਅੱਜ ਤੱਕ ਕਿਸੇ ਨੇ ਨਹੀਂ ਲਈ ਸ਼ਰਮਾ ਜੀ। ਇਹ ਬਿਲਕੁਲ ਇੰਡਸਟਰੀ ਦੇਖੋ, ਮਾਨਚੈਸਟਰ ਹੈਗਾ ਲੁਧਿਆਣਾ, ਤੇ ਉਹਦੇ ਵਿੱਚ ਟੈਕਸ ਪੇਅਰ ਵਪਾਰੀ ਸਭ ਤੋਂ ਮੇਨ ਟੈਕਸ ਪੇਅਰ ਹੈ, ਜਿਹਦੇ ਨਾਲ ਹਿੰਦੁਸਤਾਨ ਦੀ ਜੀ ਡੀ ਪੀ ਨਿਰਭਰ ਕਰਦੀ ਹੈ। ਲੇਕਿਨ ਉਹੀ ਵਪਾਰੀ ਅੱਜ ਅੱਜ ਤੁਸੀਂ ਦੇਖ ਲਓ, ਕਿਤੇ ਬਾਹਰ ਜਾਂਦੇ ਹੋ, ਹਰ ਵੇਲੇ ਡਰ ਦਾ ਮਾਹੌਲ ਬਣਿਆ ਹੋਇਆ, ਕੀ ਸਮਝ ਨਹੀਂ ਆ ਰਹੀ ਸਾਨੂੰ। ਇੱਕ ਅਸੀਂ ਬਹੁਤ ਕਈ ਦਸ਼ਕ ਹੋ ਗਏ ਮੰਗਦਿਆਂ ਨੂੰ ਕਿ ਸਾਨੂੰ ਇੱਕ ਐਗਜ਼ੀਬਿਸ਼ਨ ਸੈਂਟਰ ਦਿਓ ਜਿਹਦੇ 'ਚ ਅਸੀਂ ਆਪਣੇ ਪ੍ਰੋਡਕਟ ਗਾਹਕ ਨੂੰ ਦਿਖਾ ਸਕੀਏ। ਸਰਕਾਰਾਂ ਆਉਂਦੀਆਂ ਜਾਂਦੀਆਂ, ਇੰਨਾ ਟੈਕਸ ਲੈ ਲੈਂਦੀਆਂ, ਲੇਕਿਨ ਸਾਡੇ ਲਈ ਇੱਕ ਐਗਜ਼ੀਬਿਸ਼ਨ ਸੈਂਟਰ ਨਹੀਂ ਬਣਿਆ ਇਹਨਾਂ ਕੋਲ।
ਐਗਜ਼ੀਬਿਸ਼ਨ ਬੜਾ ਹੌਜ਼ਰੀ ਕਾਫੀ ਲੋਕ ਜਿਹੜੇ ਜਾਂਦੇ, delhi ਵੀ ਜਾਣਾ ਪੈਂਦਾ, ਬੈਂਗਲੌਰ, ਬੰਬੇ ਜਾਂਦੇ ਤੁਸੀਂ ਬਾਹਰ ਐਗਜ਼ੀਬਿਸ਼ਨ ਵੀ। ਐਡੀ ਵੱਡੀ ਲੁਧਿਆਣਾ ਦਾ ਹੱਬ ਹੈ, ਇੱਕ ਇੰਡਸਟਰੀ ਹੱਬ ਹੈ ਤੇ ਕਾਫੀ ਜਗ੍ਹਾ ਪਈ ਹੈ, ਆਖਿਰ ਮਿਲਿਆ ਕਿਉਂ ਨਹੀਂ, ਕਿਉਂ ਨਹੀਂ ਦੇ ਰਹੇ, ਕਾਰਨ ਕੀ ਰਿਹਾ, ਕੀ ਗੱਲ, ਕੀ ਨਬਜ਼ ਨਹੀਂ ਪਛਾਣ ਰਹੇ ਜਾਂ ਇੰਡਸਟਰੀ ਨੂੰ ਹਮੇਸ਼ਾ ਦਰਕਿਨਾਰ ਕੀਤਾ ਜਾਂਦਾ?
ਅਸੀਂ ਤਾਂ ਬੜੀ ਵਾਰ ਗੁਹਾਰ ਲਾਈ ਹੈ, ਜਿਹੜੇ ਵੀ ਆਉਣ ਵਾਲੇ ਕੋਈ ਵੀ ਸਰਕਾਰ ਆਉਂਦੀ ਹੈ, ਹਰ ਇੱਕ ਕੋਲ ਇਹੀ ਡਿਮਾਂਡ ਕਰਦੇ, ਸਾਨੂੰ ਹੱਥ ਜੋੜ ਕੇ ਬੇਨਤੀ ਹੈ, ਸਾਡੇ ਲਈ ਇੱਕ ਐਗਜ਼ੀਬਿਸ਼ਨ ਸੈਂਟਰ ਦਿਓ। ਗੱਲ ਇਹ ਹੈ, ਹੌਜ਼ਰੀ ਵਾਲਿਆਂ ਨੇ ਜਿਨ੍ਹਾਂ ਨੇ ਕੋਈ ਐਗਜ਼ੀਬਿਸ਼ਨ ਲਾਣੀ ਹੁੰਦੀ, ਕਦੀ ਕੋਈ ਹੋਟਲ 'ਚ ਲਾਣੀ ਪੈਂਦੀ, ਕਦੀ ਕਿਤੇ ਲਾਣੀ ਪੈਂਦੀ, ਉਹ ਬੜਾ ਐਕਸ ਐਕਸਪੈਂਸਿਵ ਹੁੰਦਾ ਹੈ। ਅਤੇ ਸਾਡੇ ਦਾਣਾ ਮੰਡੀ ਬੜੀਆਂ ਐਗਜ਼ੀਬਿਸ਼ਨਾਂ ਲੱਗਦੀਆਂ, ਲੇਕਿਨ ਉਹ ਅੱਜ ਲਾਉਂਦੇ ਆ, ਪਹਿਲਾਂ ਉਹਨੂੰ ਸੈਟਅਪ ਕਰਨ ਨੂੰ ਮਹੀਨਾ ਲੱਗ ਜਾਂਦਾ, ਤਿੰਨ ਦਿਨ ਦੀ ਐਗਜ਼ੀਬਿਸ਼ਨ ਹੁੰਦੀ ਹੈ, ਬਹੁਤ ਖਰਚ ਆਉਂਦੇ ਹੈ। ਸਰਕਾਰ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਇੱਕ ਐਗਜ਼ੀਬਿਸ਼ਨ ਸੈਂਟਰ ਦਿੱਤਾ ਜਾਵੇ।
ਸੋ ਐਗਜ਼ੀਬਿਸ਼ਨ ਸੈਂਟਰ ਹਮੇਸ਼ਾ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਸ ਗੱਲ ਨੂੰ ਕਾਫੀ ਮੁੱਦੇ ਉੱਠੇ ਸੀ। ਲੁਧਿਆਣਾ ਇੱਕ ਹੌਜ਼ਰੀ ਹੱਬ ਹੈ ਔਰ ਕਾਫੀ ਜਿਹੜੇ ਹੌਜ਼ਰੀ ਇੰਡਸਟਰੀ, ਇਹਦੇ ਨਾਲ ਟੈਕਸਟਾਈਲ ਇੰਡਸਟਰੀ ਹੈ, ਇੱਥੇ ਆਏ ਦਿਨ ਜਿਹੜੇ ਆਪਣੇ ਜਿਹੜੇ ਦੋ ਜਿਹੜੇ ਇਹਨਾਂ ਸੀਜ਼ਨ ਦੇ ਵਪਾਰ ਹੁੰਦੇ, ਉਸ ਨੂੰ ਲੈ ਕੇ ਇੱਥੇ ਸੀਜ਼ਨ ਦੇ ਵਿੱਚ ਇੱਥੇ ਐਗਜ਼ੀਬਿਸ਼ਨ ਦੇ ਲਗਾਉਣੀਆਂ ਪੈਂਦੀਆਂ ਨੂੰ ਆਪਣੇ ਜਿਹੜੇ ਪ੍ਰੋਡਕਟਸ ਹੈ ਸ਼ੋਕੇਸ ਕਰਨੇ ਪੈਂਦੇ। ਤਾਂ ਮਹਿੰਗੇ ਮਹਿੰਗੇ ਹੋਟਲ ਦੇ ਵਿੱਚ ਪਹਿਲਾਂ ਤਾਂ ਉਹਨਾਂ ਦਾ ਕਿਰਾਇਆ ਭਰਨਾ ਪੈਂਦਾ, ਉਸ ਤੋਂ ਇਲਾਵਾ ਟਾਈਮ ਡਿਊਰੇਸ਼ਨ ਘੱਟ ਹੁੰਦੀ ਹੈ ਅਤੇ ਜਿਹੜੇ ਬਾਹਰੋਂ ਜਿਹੜੇ ਇਹਨਾਂ ਦੇ ਗਾਹਕ ਹੁੰਦੇ ਆ ਉਹ ਆਉਣ ਦੇ ਵਿੱਚ ਕਾਫੀ ਦੇਰ ਵੀ ਹੁੰਦੀ ਅਤੇ ਕਾਫੀ ਨੁਕਸਾਨ ਵੀ ਝੇਲਣਾ ਪੈਂਦਾ। ਬੇਸ਼ੱਕ ਲੁਧਿਆਣਾ ਬਹੁਤ ਵੱਡਾ ਇੰਡਸਟਰੀ ਹੱਬ ਹੈ, ਕਾਫੀ ਜਗ੍ਹਾ ਇੱਦਾਂ ਦੀ ਪਈਆਂ, ਕਾਫੀ ਸਰਕਾਰਾਂ ਨੇ ਅਨਾਉਂਸ ਕੀਤੀ, ਲੇਕਿਨ ਹਜੇ ਤੱਕ ਇੰਡਸਟਰੀ ਦੇ ਵਾਸਤੇ ਜਿਹੜੀ ਹੈ ਐਗਜ਼ੀਬਿਸ਼ਨ ਹੱਬ ਦੀ ਗੱਲ ਕੀਤੀ, ਇੱਕ ਹਾਲ ਦੀ ਗੱਲ ਕੀਤੀ, ਅੱਜ ਤੱਕ ਉਹ ਬਣਿਆ ਕਿਉਂ ਨਹੀਂ? ਇਹ ਬਹੁਤ ਵੱਡਾ ਇੱਕ ਆਉਣ ਵਾਲੇ ਜਿਹੜੇ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਵਾਸਤੇ ਇੱਕ ਬਹੁਤ ਵੱਡਾ ਇੱਕ ਚੈਲੰਜ ਹੈ। ਆਓ ਹੋਰ ਇੰਡਸਟਰੀ ਗੱਲਬਾਤ ਕਰਦੇ ਹਾਂ, ਹੋਰ ਕੀ ਉਹਨਾਂ ਦੀ ਗੱਲਬਾਤ। ਸਰ, ਕੀ ਨਾਮ ਹੈ ਜੀ?
ਰਕੇਸ਼ ਪੁਰੀ।
ਪੁਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਇੰਡਸਟਰੀ ਹੱਬ ਦੀ ਗੱਲ ਕੀਤੀ ਹੈ, ਐਗਜ਼ੀਬਿਸ਼ਨ ਦੇ ਹੱਬ ਦੀ ਗੱਲ, ਜਿਹੜੀ ਹਾਲ ਦੀ ਗੱਲ ਕੀਤੀ ਗਈ, ਇਸ ਦੇ ਨਾਲ ਕੀ ਮੇਨ ਮੇਨ ਮੁੱਦੇ ਤੁਹਾਨੂੰ ਚਾਹੁੰਦੇ ਵੀ ਹਮੇਸ਼ਾ ਮੈਂਬਰ ਪਾਰਲੀਮੈਂਟ ਲੁਧਿਆਣਾ ਦੇ ਬਣਦੇ ਆ, ਕੀ ਲੱਗ ਰਿਹਾ ਆਪਾਂ ਇੱਕ ਜੂਨ ਨੂੰ ਵੋਟਾਂ ਪਾਉਣੀਆਂ, ਕੀ ਤੁਸੀਂ ਚਾਹੁੰਦੇ ਹੋ?
ਦੇਖੋ, ਲੁਧਿਆਣੇ ਦੇ ਬਹੁਤ ਮੁੱਦੇ ਹੈਗੇ ਆ। ਜਿੰਨੇ ਐਮ ਪੀ ਆਉਂਦੇ ਹੈ, ਇਲੈਕਸ਼ਨ ਦੇ ਵਾਅਦੇ ਕਰ ਜਾਂਦੇ ਵੀ ਅਸੀਂ ਆਹ ਕਰਾਵਾਂਗੇ, ਆਹ ਕਰਾਵਾਂਗੇ, ਲੇਕਿਨ ਜਿਵੇਂ ਸਾਡੇ ਮੰਨ ਲਓ ਇੱਕ ਰੋਡਸ ਦਾ ਹੀ ਮੁੱਦਾ ਹੈਗਾ, ਫੋਕਲ ਪੁਆਇੰਟ ਆਪਣੀ ਜਗ੍ਹਾ ਹੈਗੀ ਹੈ, ਬਹਾਦਰ ਰੋਡ ਜਗ੍ਹਾ ਹੈਗੀ ਹੈ, ਉੱਥੇ ਰੋਡਸ ਦਾ ਹਾਲ ਦੇਖੋ ਜਾ ਕੇ ਕੀ ਹੈ। ਉੱਥੋਂ ਹੀ ਸਰਕਾਰ ਨੂੰ ਸਭ ਤੋਂ ਜ਼ਿਆਦਾ ਇਨਕਮ ਹੈ, ਜੀ ਐਸ ਟੀ ਮਿਲਦੀ ਹੈ, ਲੇਕਿਨ ਕੋਈ ਧਿਆਨ ਨਹੀਂ ਦਿੱਤਾ- ਦਿੱਤਾ ਜਾਂਦਾ। ਦੂਜਾ ਸੇਫਟੀ ਕੋਈ ਨਹੀਂ ਵਪਾਰੀਆਂ ਦੀ। ਵਪਾਰੀ ਬਾਹਰੋਂ ਆਉਂਦੇ, ਪੂਰੇ ਇੰਡੀਆ 'ਚੋਂ ਆਉਂਦੇ ਹੈ, ਅਤੇ ਵਪਾਰੀ ਆਪਣੇ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਉੱਥੇ। ਅਤੇ ਇਹ ਵੀ ਮੁੱਦਾ ਹੈਗਾ ਵੀ ਇਸ ਵਪਾਰੀ ਦੀ ਸੇਫਟੀ ਸਿਕਿਉਰਿਟੀ ਹੋਣੀ ਚਾਹੀਦੀ ਹੈ। ਅਤੇ ਇੱਥੋਂ ਇਹਨਾਂ ਸਰਕਾਰ ਨੂੰ ਟੈਕਸ ਹੁੰਦਾ, ਅਤੇ ਸਰਕਾਰ ਦੀ ਫਰਜ਼ ਬਣਦਾ ਵੀ ਪਹਿਲਾਂ ਇਹਨਾਂ ਚੀਜ਼ਾਂ ਡਿਵੈਲਪ ਕਰੀਏ, ਜਿੱਥੇ ਆਵੇ ਬਾਹਰੋਂ ਵਪਾਰੀ ਨੂੰ ਦਿੱਕਤ ਨਾ ਹੋਵੇ।
ਕੀ ਨਾਮ ਤੁਹਾਡਾ?
ਦੀਪ ਪਾਸੀ ਜੀ।
ਭਾਈ ਸਾਹਿਬ, ਇੱਕ ਜੂਨ ਨੂੰ ਵੋਟਾਂ ਪਾਉਣ ਲਈ ਤੁਸੀਂ ਤਿਆਰ ਹੋ, ਸਾਰੀ ਤੁਹਾਡੀ ਇੰਡਸਟਰੀ, ਕੀ ਲੱਗ ਰਿਹਾ, ਕੀ ਲੋੜ ਹੈ ਲੁਧਿਆਣੇ ਵਿੱਚ ਇਸ ਟਾਈਮ? ਹਮੇਸ਼ਾ ਹੀ ਵੋਟਾਂ ਪਾ ਦਿੰਦੇ, ਵਾਅਦੇ ਵੀ ਹੁੰਦੇ ਆ, ਮੈਂਬਰ ਪਾਰਲੀਮੈਂਟ ਬਣ ਜੂਗਾ, ਚਾਰ ਜੂਨ ਨੂੰ ਰਿਜ਼ਲਟ ਆ ਜਾਊਗਾ। ਕੀ ਲੱਗ ਰਿਹਾ, ਕਿਸ ਤਰ੍ਹਾਂ ਤੁਹਾਨੂੰ ਮੈਂਬਰ ਪਾਰਲੀਮੈਂਟ ਚਾਹੀਦਾ?
ਤਾਂ ਆਪਣੇ ਸ਼ਹਿਰ ਦੇ ਵਿੱਚ ਜਿੱਦਾਂ ਪੀ ਜੀ ਆਈ ਹੈਗਾ, ਉਹ ਉਹਦੇ ਵਰਗਾ ਹੋਸਪਿਟਲ ਜ਼ਰੂਰ ਚਾਹੀਦਾ ਹੈ, ਜਿਹ 'ਚ ਹਰ ਇੱਕ ਬੰਦੇ ਨੂੰ ਜਿਹੜਾ ਬਹੁਤ ਰੀਜਨੇਬਲ ਰੇਟਾਂ ਦੇ ਉੱਤੇ ਉਹ ਆਪਣਾ ਇਲਾਜ ਕਰਾ ਸਕੇ, ਅਤੇ ਮੈਡੀਕਲ ਕੋਲਜ ਲੜਕੀਆਂ ਦਾ ਇੱਥੇ ਬਹੁਤ ਹੋਣਾ ਜ਼ਰੂਰੀ ਹੈ ਜੀ।
ਲੱਗ ਰਿਹਾ ਵੀ ਜੇ ਲੁਧਿਆਣਾ ਐਡਾ ਵੱਡਾ ਸ਼ਹਿਰ ਹੈ, ਮੈਡੀਕਲ ਚਾਹੇ ਪ੍ਰਾਈਵੇਟ ਦੋ ਤਿੰਨ ਵੱਡੇ ਜਿਹੜੇ ਹਸਪੀਟਲ ਹੈਗੇ, ਲੇਕਿਨ ਫਿਰ ਵੀ ਇੱਕ ਇੱਦਾਂ ਦਾ ਤੁਸੀਂ ਜੇ ਗੱਲ ਕੀਤੀ ਹੈ ਚੈਰੀਟੇਬਲ ਹਸਪੀਟਲ ਪੀਜੀਆਈ ਦੀ ਗੱਲ ਕੀਤੀ ਹੈ, ਵੀ ਹੋਰ ਇਸ ਤਰ੍ਹਾਂ ਦੇ ਹਸਪੀਟਲ ਵੀ ਹੋਣੇ ਚਾਹੀਦੇ ਜਾਂ ਮੈਡੀਕਲ ਕਾਲਜ ਹੋਣੇ ਚਾਹੀਦੇ, ਲੜਕੀਆਂ ਵਾਸਤੇ ਅਲੱਗ ਵੀ ਹੋਣਾ ਚਾਹੀਦਾ।
ਜ਼ਰੂਰ ਹੋਣੇ ਚਾਹੀਦੇ ਆ, ਕਿਉਂਕਿ ਪ੍ਰਾਈਵੇਟ ਜਿੰਨੇ ਵੀ ਇੱਥੇ ਹੋਸਪਿਟਲ ਹੈਗੇ ਆ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਅਤੇ ਜਿੱਥੇ ਮਰਜ਼ੀ ਚੱਲ ਜਾਓ ਉੱਥੇ ਮੰਨ ਲਓ ਉਹ ਬਹੁਤ ਹੀ ਜ਼ਿਆਦਾ ਰੇਟਾਂ ਦੇ ਵਿੱਚ ਇਲਾਜ ਹੁੰਦਾ ਹੈ, ਜਿਹੜਾ ਹਰ ਇੱਕ ਬੰਦਾ ਅਫੋਰਡ ਨਹੀਂ ਕਰ ਸਕਦਾ।
ਤੋ ਕਿਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਚਾਹੀਦਾ ਤੁਹਾਨੂੰ, ਕਿਸ ਤਰ੍ਹਾਂ ਦੀ?
ਕਿਸੇ ਵੀ ਪਾਰਟੀ ਦਾ ਐਮ ਪੀ ਆਵੇ, ਉਹ ਮੰਨ ਲਓ ਆਪਣੇ ਸ਼ਹਿਰ ਦੀ ਸੂਝ ਲੈਣੀ ਚਾਹੀਦੀ ਹੈ ਕਿ ਕਿੱਥੇ ਕਿਹੜੀ ਕਿਹੜੀ ਚੀਜ਼ਾਂ ਦੀ ਜ਼ਰੂਰਤ ਹੈਗੀ ਆ, ਉਹਨੂੰ ਉਹਦੇ ਮੁਤਾਬਕ ਕਰਨਾ ਚਾਹੀਦਾ ਹੈ।
ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ ਜੀ?
ਦਲਜੀਤ ਕੁਮਾਰ ਗੁਪਤਾ ਜੀ।
ਗੁਪਤਾ ਸਾਹਿਬ, ਇੱਕ ਜੂਨ ਨੂੰ ਵੋਟ ਤੁਸੀਂ ਵੀ ਪਾਉਂਗੇ, ਤੁਹਾਡੀ ਇੰਡਸਟਰੀ ਦੀ ਸਮਾਂ ਤੇ ਕੀ ਕਿਸ ਤਰ੍ਹਾਂ ਦਾ ਤੁਹਾਡਾ ਦਰਦ ਕੀ ਹੈ, ਕੀ ਚਾਹੁੰਦੇ ਹੋ ਆਪਾਂ, ਕਿਸ ਤਰ੍ਹਾਂ ਦੀ ਆਪ ਹਾਲਾਤ ਚਾਹੀਦੇ ਸ਼ਹਿਰ ਦੇ ਵਿੱਚ?
ਹਾਂਜੀ। ਸ਼ਹਿਰ ਦੇ ਵਿੱਚ ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਵੀ ਲਾਅ ਐਂਡ ਆਰਡਰ ਵਧੀਆ ਹੋਣਾ ਚਾਹੀਦਾ। ਵਪਾਰੀ ਜਿਵੇਂ ਬਾਹਰੋਂ ਵੀ ਆਉਂਦਾ, ਕਿਤੇ ਲੁੱਟ ਖੋਹ ਹੁੰਦੀ ਹੈ, ਹੋਰ ਹੁੰਦੀ ਹੈ, ਸੇਫ ਨਹੀਂ ਕੋਈ ਆਪਣੇ ਆਪ ਨੂੰ ਸਮਝਦਾ। ਨੌ ਵਜੇ ਦਸ ਵਜੇ ਤੋਂ ਬਾਅਦ ਤੁਸੀਂ ਰੋਡ 'ਤੇ ਨਿਕਲਦੇ ਹੋ ਅਤੇ ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦੇ। ਲਾਅ ਐਂਡ ਆਰਡਰ ਇੱਕ ਬੜੀ ਵੱਡੀ ਸਮੱਸਿਆ ਸਾਡੇ ਪੰਜਾਬ ਦੀ, ਸਾਡੇ ਲੁਧਿਆਣਾ ਸ਼ਹਿਰ ਦੀ, ਇਹਦਾ ਹੱਲ ਕੀਤਾ ਜਾਣਾ ਚਾਹੀਦਾ। ਥੋੜ੍ਹੀ ਜਿਹੀ ਪੈਟਰੋਲਿੰਗ ਵਧਾਉਣੀ ਚਾਹੀਦੀ ਹੈ ਪੁਲਿਸ ਦੀ, ਜੋ ਵੀ ਬਾਕੀ ਹੋਰ ਸਰਕਾਰ ਕਰ ਸਕਦੀ ਹੈ ਉਹਨੂੰ ਕਰਨਾ ਚਾਹੀਦਾ, ਵੀ ਜਿਹੜਾ ਹਰੇਕ ਬੰਦਾ ਆਪਣੇ ਆਪ ਨੂੰ ਨਾਗਰਿਕ ਸੁਰੱਖਿਅਤ ਸਮਝੇ।
ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਪਿੱਛੇ ਕਾਫੀ ਜਿਹੜਾ ਫੋਕਲ ਪੁਆਇੰਟ ਏਰੀਆ ਹੈਗਾ ਜਾਂ ਬਾਦਰ ਕੇ ਟੈਕਸਟਾਈਲ ਇੰਡਸਟਰੀ ਕਾਫੀ ਆਪਣੀ ਇੱਕ ਹੱਬ ਹੈ, ਦੋਨੇ ਇੰਡਸਟਰੀ ਲੱਗ ਕਾਫੀ ਜਿਹੜੇ ਨਾਈਟ ਸ਼ਿਫਟਾਂ ਵੀ ਚੱਲਦੀਆਂ ਤੇ ਕਾਫੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਆਮ ਦਿਖਦੀਆਂ। ਲੱਗਦਾ ਵੀ ਚੌਵੀ ਚੌਵੀ ਘੰਟੇ ਇੱਥੇ ਗਸ਼ਤ ਚਾਹੀਦੀ।
ਹਾਂ, ਗਸ਼ਤ ਚਾਹੀਦੀ ਹੈ ਜੀ, ਪੂਰੀ ਪੈਟਰੋਲਿੰਗ ਚਾਹੀਦੀ ਹੈ। ਰੇਲਵੇ ਸਟੇਸ਼ਨ ਤੋਂ ਘੰਟਾ ਘਰ ਤੱਕ ਆਉਂਦਾ ਬੰਦਾ ਵੀ ਸੇਫ ਨਹੀਂ ਆਪਣੇ ਆਪ ਨੂੰ ਸਮਝਦਾ। ਕਿਤੇ ਵੀ ਲੁੱਟ ਖੋਹ ਹੋ ਸਕਦੀ ਹੈ ਇੱਥੇ, ਕਿਤੇ ਸਨੈਚਰ ਹੋ ਸਕਦੀ ਹੈ, ਮੋਬਾਇਲ ਖੋਇਆ ਜਾ ਸਕਦਾ। ਸਾਰਾ ਦਿਨ ਇਹ ਡਰ ਲੱਗਿਆ ਹੀ ਰਹਿੰਦਾ ਹਰੇਕ ਬੰਦੇ ਨੂੰ। ਅਤੇ
ਕੀ ਕੀ ਮਹਿਲਾ ਸੁਰੱਖਿਅਤ ਹੈ ਲੁਧਿਆਣੇ ਵਿੱਚ? ਮਹਿਲਾ ਦੀ ਸੁਰੱਖਿਆ ਵਾਸਤੇ ਕੁਛ
ਉਹੀ ਥੋੜ੍ਹਾ ਬਹੁਤੇ ਵੀ ਸੁਰੱਖਿਆ ਦਾ ਪ੍ਰਬੰਧ ਕਰਨਾ ਚਾਹੀਦਾ ਜੀ ਗੌਰਮੈਂਟਾਂ ਨੂੰ, ਵੀ ਜਿਹੜਾ ਹਰੇਕ ਨਾਗਰਿਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ। ਲਾਅ ਐਂਡ ਆਰਡਰ ਇੱਕ ਬੜੀ ਵੱਡੀ ਸਮੱਸਿਆ ਹੈਗੀ ਹੈ।
ਇਹ ਵੀ ਬਹੁਤ ਵੱਡੀ।
ਹਾਂਜੀ, ਪੰਜਾਬ ਦੀ ਵੀ ਹੈ, ਸਾਡੇ ਲੁਧਿਆਣਾ ਸ਼ਹਿਰ ਦੀ ਵੀ ਹੈਗੀ ਹੈ। ਇਹਦੇ ਵੱਲ ਧਿਆਨ ਦਿੱਤਾ ਜਾਵੇ।
ਸੋ ਇੰਡਸਟਰੀ ਨਾਲ ਇੱਕ ਨੌਜਵਾਨ ਮੇਰੇ ਕੋਲ ਮੌਜੂਦ ਹੈ, ਗੱਲਬਾਤ ਕਰਦੇ ਉਹਨਾਂ ਨਾਲ। ਬਾਜੀ, ਕੀ ਨਾਮ ਤੁਹਾਡਾ?
ਰਿਤੇਸ਼ ਸੂਦ।
ਆਮ ਹਮੇਸ਼ਾ ਹੀ ਗੱਲ ਹੁੰਦੀ ਹੈ ਵੀ ਜਦੋਂ ਹੁਣ ਇਲੈਕਸ਼ਨ ਚੱਲਦਾ ਦੌਰ, ਇਲੈਕਸ਼ਨ ਕਮਿਸ਼ਨ ਵੀ ਕਹਿ ਰਿਹਾ, ਬੜਾ ਜ਼ੋਰ ਲਾ ਰਿਹਾ। ਅਗਰ ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦੇ ਮੁੱਖ ਚੋਣ ਅਫਸਰ ਆਪਣੇ ਲੁਧਿਆਣਾ ਦੇ ਡੀ ਸੀ ਮੈਡਮ ਸਾਕਸ਼ੀ ਸਾਹਨੀ ਨੇ ਵੀ ਗੱਲ ਕੀਤੀ ਹੈ ਵੀ ਨੌਜਵਾਨਾਂ 'ਤੇ ਡਿਪੈਂਡ ਕਰਦਾ, ਨੌਜਵਾਨ ਵੱਧ ਤੋਂ ਵੱਧ ਆਪਣਾ ਯੋਗਦਾਨ ਦੇਣ, ਮਤਦਾਨ ਕਰਨ, ਤਾਂ ਕਿ ਨੌਜਵਾਨ ਹੀ ਦੇਸ਼ ਦਾ ਭਵਿੱਖ ਹੈ। ਕੀ ਲੱਗ ਰਿਹਾ ਅੱਜ ਲੁਧਿਆਣਾ ਬਾਅਦ ਲੁਧਿਆਣਾ ਦੀ ਗੱਲ ਕਰਦੇ ਤੇ ਲੁਧਿਆਣਾ ਦੇ ਨੌਜਵਾਨ ਸੁਰੱਖਿਅਤ ਹੈ, ਸਹੀ ਹੈ ਔਰ ਬਿਲਕੁਲ ਨਸ਼ਿਆਂ ਤੋਂ ਵੀ ਦੂਰ ਆ, ਜਾਂ ਲੱਗ ਰਿਹਾ ਵੀ ਇਹਨਾਂ ਦਾ ਜਿਹੜਾ ਪ੍ਰੋਪੋਗੰਡਾ ਹੈ ਉਹ ਸਹੀ ਹੈ?
ਦੇਖੋ ਜੀ, ਲੁਧਿਆਣਾ 'ਚ ਸਭ ਤੋਂ ਵੱਡੀ ਸਮੱਸਿਆ ਚੱਲ ਰਹੀ ਹੈ ਨਸ਼ਿਆਂ ਦੀ। ਲੁਧਿਆਣਾ ਕੀ, ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲੈਂਦੇ ਹਾਂ, ਇੱਥੇ ਬਹੁਤ ਜ਼ਿਆਦਾ ਹੱਦ ਤੋਂ ਜ਼ਿਆਦਾ ਨਸ਼ੇ ਵੱਧ ਰਹੇ ਆ, ਜਿਹਦੇ ਕਰਕੇ ਚੇਨ ਸਨੈਚਿੰਗ, ਯੇ ਵੋ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਵਾਰਦਾਤਾਂ ਵੱਧ ਰਹੀਆਂ। ਕਦੀ ਕੋਈ ਬੱਚਾ ਚੁੱਕਿਆ ਜਾਂਦਾ ਬਾਹਰੋਂ, ਕਦੀ ਕੁਛ ਹੁੰਦਾ। ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਹਦਾ ਪੂਰਾ ਖਿਆਲ ਰੱਖੇ ਅਤੇ ਸਭ ਤੋਂ ਜ਼ਿਆਦਾ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ ਨਸ਼ਿਆਂ ਦੇ ਰੋਕਥਾਮ 'ਤੇ, ਵੀ ਨਸ਼ਿਆਂ ਨੂੰ ਕਿੱਦਾਂ ਰੋਕਥਾਮ ਲਾ ਸਕੀਏ। ਨਸ਼ਾ ਵੇਚਣ ਵਾਲੇ ਵੀ ਬਹੁਤ ਜ਼ਿਆਦਾ ਥਰ ਥਰ ਕੰਬਣ, ਇੱਦਾਂ ਦੇ ਰੂਲ ਐਂਡ ਰੈਗੂਲੇਸ਼ਨ ਬਣਾਏ ਜਾਣ ਉਹਨਾਂ ਲਈ। ਨਸ਼ਾ ਜੇ ਮਿਲੇਗਾ ਹੀ ਨਹੀਂ ਤਾਂ ਆਪੇ ਨੌਜਵਾਨ ਪੀੜ੍ਹੀ ਸਹੀ ਰਹੇਗੀ ਜੀ। ਹੁਣ ਜਿਹੜਾ ਕੋਈ ਨਸ਼ੇ ਦੀ ਓਵਰਡੋਜ਼ ਲੈ ਲੈਂਦਾ, ਕਿੰਨੀਆਂ ਮੌਤਾਂ ਹੋ ਰਹੀਆਂ, ਨੌਜਵਾਨ ਵਿਚਾਰੇ ਬੱਚੇ ਮਰ ਜਾਂਦੇ ਹੈ, ਮਾਂ ਪਿਓ 'ਤੇ ਕੀ ਬੀਤਦੀ ਹੈ। ਹੁਣ ਇਕੱਲੇ ਇਕੱਲੇ ਸਹਾਰੇ ਹੈਗੇ ਕਈ ਮਾਂ ਪਿਓ ਦੇ ਕਮਾਉਣ ਵਾਲੇ। ਇਸ ਕਰਕੇ ਨਸ਼ਿਆਂ 'ਤੇ ਮੇਨ ਚੀਜ਼ ਹੈ ਜੀ, ਨਸ਼ਿਆਂ 'ਤੇ ਰੋਕਥਾਮ ਲੱਗੇਗੀ ਤਾਂ ਅੱਗੇ ਵਧੀਆ ਰਹੇਗਾ ਪੰਜਾਬ, ਪੰਜਾਬ ਦੀ ਪੀੜ੍ਹੀ ਅੱਛੀ ਰਹੇਗੀ।
ਅਗਰ ਨਸ਼ੇ ਤੋਂ ਬਚੋਗੇ ਤਾਂ ਨੈਚੁਰਲੀ ਕੰਮ ਦਾ ਵਾਧਾ ਹੋਊਗਾ। ਵਿਦੇਸ਼ਾਂ 'ਚ ਨਹੀਂ ਜਾ ਸਕਦੇ ਬੱਚੇ, ਲੱਗਦੇ ਵਿਦੇਸ਼ਾਂ ਕਿਉਂ ਦੌੜਦੇ?
ਨਸ਼ਿਆਂ ਕਾਰਨ ਹੀ ਹੈ ਜੀ ਸਾਰਾ ਕੁਛ, ਨਸ਼ਿਆਂ ਕਰਕੇ ਜਾਂ ਬੇਰੁਜ਼ਗਾਰ ਕਰਕੇ ਹੈ। ਸਰਕਾਰ ਨੂੰ ਚਾਹੀਦਾ ਅੱਛਾ ਰੋਜ਼ਗਾਰ ਦੇਣ, ਕੋਈ ਅੱਛੇ ਜਿਹੜੇ ਸਟੱਡੀ ਕੀਤੇ ਹੋਏ ਨੌਜਵਾਨ ਅੱਛੇ ਪੜ੍ਹੇ ਲਿਖੇ ਹੈ, ਉਹਨਾਂ ਨੂੰ ਵਧੀਆ ਸਰਕਾਰੀ ਜੋਬਸ ਮਿਲਣ ਬਿਨਾਂ ਕਿਸੇ ਦਿੱਕਤ ਤੋਂ।
ਲੱਗਦਾ ਵੀ ਮੈਂਬਰ ਪਾਰਲੀਮੈਂਟ ਹੁਣ ਤੁਹਾਨੂੰ ਕਿਸ ਤਰ੍ਹਾਂ ਮੈਂਬਰ ਪਾਰਲੀਮੈਂਟ, ਆਪਾਂ ਲੁਧਿਆਣਾ ਦੀ ਮੈਂਬਰ ਪਾਰਟੀ ਕਿਸ ਤਰ੍ਹਾਂ ਦੀ ਹੋਣਾ ਚਾਹੀਦਾ?
ਮੈਂਬਰ ਪਾਰਲੀਮੈਂਟ ਇੱਦਾਂ ਦੇ ਹੋਣੇ ਚਾਹੀਦੇ ਜੀ ਜਿਹੜਾ ਉਹ ਹਰ ਚੀਜ਼ ਹਰ ਗੱਲ 'ਤੇ ਗੌਰ ਕਰਨ। ਨਸ਼ਿਆਂ ਦੀ ਸਮੱਸਿਆ ਸਭ ਤੋਂ ਵੱਡੀ ਹੈ, ਇਹਨੂੰ ਰੋਕਥਾਮ ਲਾਉਣ।
ਨੌਜਵਾਨਾਂ।
ਹਾਂਜੀ ਬਿਲਕੁਲ ਜੀ, ਨੌਜਵਾਨ ਪੀੜ੍ਹੀ ਸਾਰੀ ਵਧੀਆ ਹੋ ਜਾਏਗੀ ਅਤੇ ਅੱਗੇ ਤਾਂ ਕਿ ਭਵਿੱਖ ਵੀ ਪੰਜਾਬ ਦਾ ਅੱਛਾ ਹੋਵੇ।
ਸੋ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਜਿਹੜਾ ਹੱਦ ਦੀ ਗਰਮੀ ਵੱਲੇ ਵੀ ਜਿਹੜੇ ਲੁਧਿਆਣਾ ਦੀ ਗੱਲ ਕਰਦੇ ਤੇ ਲੁਧਿਆਣਾ ਦੇ ਜਿਹੜੇ ਲੋਕ ਹੈਗੇ ਉਹ ਵੋਟਾਂ ਪਾਉਣ ਲਈ ਤਿਆਰ ਆ, ਲੇਕਿਨ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਂਦੀ ਹੈ, ਮੈਂਬਰ ਪਾਰਲੀਮੈਂਟ ਆਉਂਦੇ ਆ, ਲੇਕਿਨ ਜਿੱਤਣ ਤੋਂ ਬਾਅਦ ਖਾਸ ਕਰਕੇ ਜਿਹੜੀ ਲੁਧਿਆਣਾ ਦੀ ਦੁੱਖ ਦੀ ਦਰਦ ਜਿਹੜੇ ਇੰਡਸਟਰੀ ਲੋਕ ਆ ਕਾਫੀ ਹਤਾਹਤ ਵੀ ਰਹੇ ਆ, ਉਹਨਾਂ ਦੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਹਮੇਸ਼ਾ ਹੀ ਉਹਨਾਂ ਨੂੰ ਹਮੇਸ਼ਾ ਲਾਰੇ 'ਚ ਰੱਖਿਆ। ਸਭ ਤੋਂ ਜ਼ਿਆਦਾ ਟੈਕਸ ਪੇਅਰ ਲੁਧਿਆਣਾ ਦੇ ਫੋਕਲ ਪੁਆਇੰਟ ਇੰਡਸਟਰੀ ਬਾਦਰ ਕੇ ਟੈਕਸਟਾਈਲ ਇੰਡਸਟਰੀ ਹੈ ਤੇ ਇਸ ਦੇ ਨਾਲ ਜਿਹੜੀ ਆ ਪੁਰਾਣੀ ਬਾਜ਼ਾਰ ਦੀ ਜਿਹੜੀਆਂ ਇੰਡਸਟਰੀ, ਹੌਜ਼ਰੀ ਇੰਡਸਟਰੀ, ਇਸ ਦੇ ਨਾਲ ਸਾਈਕਲ ਇੰਡਸਟਰੀ ਸਭ ਤੋਂ ਟੈਕਸ ਪੇਅਰ ਹੋਣ ਦੇ ਬਾਵਜੂਦ ਵੀ ਫੋਕਲ ਪੁਆਇੰਟ ਦੇ ਵਿੱਚ ਸੜਕਾਂ ਦਾ ਬੇਹਾਲ ਮਾੜਾ। ਇਸ ਦੇ ਨਾਲ ਹੀ ਬਹਾਦਰ ਕੇ ਟੈਕਸਟਾਈਲ ਕਲੋਨੀ ਜਿਹੜਾ ਇਹ ਇੰਡਸਟਰੀ ਆ, ਉੱਥੇ ਦਾ ਸੜਕਾਂ ਦਾ ਬੇਹਾਲ ਬਿਲਕੁਲ ਬੁਰਾ ਹੈ। ਇਸ ਦੇ ਨਾਲ ਹੀ ਚੌਵੀ ਘੰਟੇ ਦੇ ਪੈਟਰੋਲਿੰਗ ਗੱਲ ਕੀਤੀ ਹੈ, ਪੁਲਿਸ ਹਮੇਸ਼ਾ ਪੈਟਰੋਲਿੰਗ ਨਹੀਂ ਇੱਥੇ ਹੁੰਦੀ, ਕਾਫੀ ਲੁੱਟਾਂ ਖੋਹਾਂ ਦੀ ਵਾਰਤਾ ਆਏ ਦਿਨ ਵਰਕਰਾਂ ਅਤੇ ਇੰਡਸਟਰੀ ਲੋਕਾਂ ਨਾਲ ਹੁੰਦੀ ਰਹਿੰਦੀ ਹੈ। ਇਸ ਦੇ ਨਾਲ ਹੀ ਖਾਸ ਕਰਕੇ ਇੱਕ ਹੈਲਥ ਦੀ ਗੱਲ ਕੀਤੀ ਗਿਆ, ਬੇਸ਼ੱਕ ਪੰਜਾਬ ਸਰਕਾਰ, ਮੌਜੂਦਾ ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਬਣਾਇਆ, ਕਾਫੀ ਤਾਰੀਫ ਵੀ ਕੀਤੀ ਹੈ ਇੰਡਸਟਰੀ ਲੋਕਾਂ ਨੇ, ਲੇਕਿਨ ਇੱਕ ਪੀਜੀਆਈ ਵਰਗਾ ਹਸਪਤਾਲ ਜਿਹੜਾ ਆਮ ਨਾਰਮਲ ਕਿਫਾਇਤੀ ਰੇਟਾਂ ਤੇ ਆਮ ਲੁਧਿਆਣਾ ਵਾਸੀਆਂ ਨੂੰ ਮਿਲ ਸਕੇ, ਤਾਂ ਕਿ ਲੋਕਾਂ ਨੂੰ ਚੰਡੀਗੜ੍ਹ ਜਾਂ ਬਠਿੰਡੇ ਏਮਸ ਵੱਲ ਨਾ ਦੌੜਨਾ ਪਵੇ। ਇਸ ਦੇ ਨਾਲ ਹੀ ਖਾਸ ਕਰਕੇ ਹਮੇਸ਼ਾ ਹੀ ਇਲੈਕਸ਼ਨ ਕਮਿਸ਼ਨ ਇੱਕ ਬਹੁਤ ਵੱਡੇ ਇੱਕ ਐਡਵਰਟਾਈਜ਼ਮੈਂਟ ਕਰਦੇ ਆ ਵੀ ਜਿਹੜਾ ਮਤਦਾਨ ਵੱਧ ਤੋਂ ਵੱਧ ਜਿਹੜੇ ਨੌਜਵਾਨ ਕਰੇ। ਤਾਂ ਅੱਜ ਲੁਧਿਆਣਾ ਦੇ ਨੌਜਵਾਨ ਦੀ ਸਭ ਤੋਂ ਵੱਡੀ ਜਿਹੜੀ ਪੁਕਾਰ ਹੈਗੀ, ਆਉਣ ਵਾਲੇ ਉਸ ਕਿਸੇ ਵੀ ਰਾਜਨੀਤਿਕ ਸਿਆਸੀ ਮੈਂਬਰ ਪਾਰਲੀਮੈਂਟ ਦੇ ਵੀ ਅਗਰ ਮੈਂਬਰ ਪਾਰਲੀਮੈਂਟ ਆਂਦੇ ਹੀ ਖਾਸ ਕਰਕੇ ਜਿਹੜੇ ਨਸ਼ੇ ਦੇ ਸੌਦਾਗਰ ਹੈ, ਡਰੱਗ ਪੈਡਲਰ ਉੱਪਰ ਸਖਤੀ ਨਾਲ ਕਾਨੂੰਨ ਬਣਾ ਦੇਵੇ, ਤਾਂ ਅਗਰ ਵੇਚਣ ਵਾਲੇ ਨਹੀਂ ਰਹਿਣਗੇ ਤਾਂ ਖਰੀਦਣ ਵਾਲੇ ਕਿੱਥੇ ਹੋਣਗੇ? ਤਾਂ ਇਸ ਦੇ ਨਾਲ ਹੀ ਉਹ ਨੌਜਵਾਨ ਬਚ ਕੇ ਆਪਣਾ ਭਵਿੱਖ ਸਵਾਰੇਗਾ। ਅਗਰ ਨਸ਼ਾ ਖਤਮ ਕਰ ਦੇਣਗੇ ਤਾਂ ਆਉਣ ਵਾਲੇ ਸਮੇਂ ਤੇ ਪੰਜਾਬ ਦਾ ਜਿਹੜਾ ਰੂਪ ਤੁਹਾਨੂੰ ਇੱਕ ਸੁਨਹਿਰਾ ਰੂਪ ਦੇਖਣ ਨੂੰ ਮਿਲ ਸਕਦਾ। ਤੇ ਇੱਕ ਬਹੁਤ ਵੱਡੀ ਗੱਲ ਇੱਕ ਨੌਜਵਾਨ ਨੇ ਵੀ ਕਹੀ ਹੈ, ਤੇ ਇਹ ਇੰਡਸਟਰੀ ਦੇ ਲੋਕ ਹੈ ਸੜਕਾਂ ਨੂੰ ਲੈ ਕੇ ਔਰ ਖਾਸ ਕਰਕੇ ਜਿਹੜੀ ਲਾਅ ਐਂਡ ਆਰਡਰ ਸਥਿਤੀ ਦੇ ਨਾਲ ਨਾਲ ਜਿਹੜੇ ਮਹਿਲਾਵਾਂ ਦੀ ਵੀ ਗੱਲ ਕੀਤੀ ਹੈ, ਇੱਕ ਬਹੁਤ ਵੱਡੇ ਇਹ ਮੁੱਦੇ ਹੈਗੇ ਆ ਜਿਹੜੇ ਆਉਣ ਵਾਲੇ ਲੁਧਿਆਣਾ ਦੇ ਕਿਸੇ ਵੀ ਰਾਜਨੀਤਿਕ ਸਿਆਸੀ ਆਉਣ ਵਾਲੇ ਜਿਹੜੇ ਪਾਰਟੀ ਦੇ ਜਿਹੜੇ ਮੈਂਬਰ ਪਾਰਲੀਮੈਂਟ ਇੱਕ ਚੁਣੌਤੀ ਹੋਣਗੇ, ਕਿ ਉਹ ਚੁਣੌਤੀ ਇਹ ਸਵੀਕਾਰ ਕਰਨਗੇ ਤਾਂ ਤਾਂ ਹੀ ਉਹ ਲੁਧਿਆਣਾ ਦਾ ਮੈਂਬਰ ਪਾਰਲੀਮੈਂਟ ਬਣੂਗਾ। ਖੈਰ, ਉਹ ਕਿਹੜਾ ਮੈਂਬਰ, ਕਿਸ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣੂਗਾ, ਇਹ ਲੁਧਿਆਣਾ ਦੀ ਆਵਾਮ ਚਾਰ ਤਰੀਕ ਨੂੰ ਉਸ ਦਾ ਨਤੀਜਾ ਦੇ ਦੇਗੀ। ਲੇਕਿਨ ਹਜੇ ਵੀ ਲੁਧਿਆਣਾ ਦੀ ਇੰਡਸਟਰੀ ਦੇ ਲੋਕ ਉਸ ਮੈਂਬਰ ਪਾਰਲੀਮੈਂਟ ਦੀ ਤਾਕ ਦੇ ਵਿੱਚ ਹੈ, ਉਹ ਕਿਹੜਾ ਮੈਂਬਰ ਪਾਰਲੀਮੈਂਟ ਉਹ ਆਵੇ ਜਿਹੜਾ ਇਹਨਾਂ ਦੀ ਸਾਰ ਲਵੇ, ਲਾਰਿਆਂ ਵਿੱਚ ਨਾ ਰੱਖੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।